ਵੇ ਨਹੀਂ ਪੰਜਾਬ ਦੇ ਸੀਐਮ ਦੇ ਘਰ ਦੇ ਬਾਰੇ ਪਰੰਪਰਾਕਿ ਜਿਹਨੇ ਮਾਰ ਰਿਹਾ ਠਕੀ ਮਤਾਰ ਯਾਰ ਠਕੀ ਮਤਾਰ ਸਕੂਲ ਭਾਈ ਆਈ ਵੀ ਆਉਂਦਾ ਯਾਰ ਅਵੇ ਹੁੰਦਾ ਕਰਦੀ ਸੀ ਸੀਐਮ ਕੋਲ ਲੜਨ ਨੂੰਗਾ ਨਾ ਸੀਐਮ ਪਹਿਲਾਂ ਖਾਲੀ ਕੁਰਸੀਆਂ ਰੱਖ ਕੇ ਬਹਿੰਦੇ ਸੀ ਮੇਰੇ ਕੋਲ ਆਉਂਦਾ ਨਹੀਂ ਕੁੱਝ ਮੈਂ ਆ ਕੇ ਬੈਠਾਂ ਵੀ ਆਜੋ ਅੱਜ ਭੱਜ ਗਏ ਕੀ ਆ ਗਿਆ ਨਾਮ ਲੈ ਲਓ ਜੋ ਮੈਂ 10 ਤਰੀਕ ਤੋਂ ਲਗਾਤਾਰ ਇਹਨਾਂ ਦੇ ਟਾਈਮ ਮੰਗ ਰਹੇ ਆ ਇਹਨਾਂ ਦੇ ਪਰਮੰਤਰੀ ਕੋਲ ਮਸਲੋ ਈਮੇਲ ਕਰ ਰਹੇ ਆ ਪਰ ਇੱਕ ਵੀ ਜਦੋਂ ਹੁਣ ਮੈਂ ਹੋਰ ਕੀ ਕਰਾਂ ਜਦੋਂ ਮੇਰੇ ਬੰਦੇ ਜੇਲ੍ਹਾਂ 'ਚ ਸਿੱਟੇ ਹੋਏ ਆ ਉਹਨਾਂ ਦੇ ਵੀ ਕਰਦੇ ਆ ਕਮੇਟੀ ਕੋਲ ਵੀ ਜ਼ਿੰਮੇਵਾਰੀ ਮੇਰੀ ਆ ਇਹਨਾਂ ਨੂੰ ਦੇਰ ਸੱਦਿਆ ਉਹ ਗਰੀਬਾਂ ਦੀ ਜ਼ਿੰਮੇਵਾਰੀ ਮੈਂ ਮਰ ਜੂਗਾ ਪਰ ਮੈਂ ਆਪਣੇ ਵਰਕਰਾਂ ਨੂੰ ਥੰਦੇ ਨਹੀਂ ਹੁੰਦਾਂ ਕੋਈ ਨੀਤੀਆਂ ਕੋਈ उम्मीद है, है और ये मेरी सिक्योरिटी जो एमएसए की है जो सीएसओ की सिक्योरिटी है उनको ये पीछे हटा के उनको सारे गनमैन को पी को अलग करके जानबूझ के मुझे कोई ना कोई ये चाहना चाह रहे थे, तो थे। करना चाह रहे हैं ये नहीं पता क्योंकि पीएसओ कर रहा क्योंकि मैं तो अकेला आया हूँ मेरे पीएसओ को खास तौर पे मेरे जो प्रोटेक्टी हैं उनको अलग करना चाह रहे थे और मुझे अलग करना चाह रहे थे मैं भी इस चीज की रिपोर्ट लिखूंगा भी क्यों ये जान के ये काम हो रहा था किस लिए हो रहा था ये बोल रहे की आपने सिक्योरिटी बीच की है इसलिए आदमी क्या नहीं वो तो गलत बात कर रहे हैं किसकी सिक्योरिटी बीच की है ਮੈਂ ਕਿਹਲਾ ਆਦਮੀ ਇੱਕ ਮਿਨਿਸਟਰ ਸਕਿਉਰਿਟੀ ਬ੍ਰੀਚ ਕਰ ਦੇਗਾ ਤੁਹਾਡੀਆਂ ਗੱਡੀਆਂ ਨੂੰ ਰੋਕਿਆ ਗਿਆ ਜੀ ਔਰ ਦੋਨੋਂ ਸਕਿਉਰਿਟੀ ਦੇ ਵਿੱਚ ਚੰਡੀਗੜ੍ਹ ਪੁਲਿਸ ਔਰ ਤੋਂਬੇ ਗਾਰਡ ਦੇ ਵਿਚਕਾਰ ਲੜਾਈ ਵੀ ਹੋ ਗਈ ਕਾਫੀ ਤੰਗ ਮੁਕੀ ਗਿਆ ਉਹਦਾ ਤਾਂ ਮੈਨੂੰ ਨਹੀਂ ਪਤਾ ਉਹਨਾਂ ਦੇ ਵਿੱਚ ਪਰ ਮੈਨੂੰ ਕਹਿੰਦੇ ਸ਼ਿਕਾਇਤ ਕਰਨ ਲਈ ਕਿ ਕਿ ਡੀਏ ਕਰਦੇ ਨਾਲ ਡਿਊਟੀ ਸੀ ਕਿ ਮੈਂ ਕੀ ਨਾ ਕਰੂੰ ਇਹ ਨਹੀਂ ਮੈਂ ਨਹੀਂ ਕਰ ਰਿਹਾ ਕਰੋ ਫੋਨ 'ਤੇ ਫੋਨ ਬਤਰਾਉਗਾ ਹੋਣੀ ਹੋਰ ਮੈਂ ਹੋਰ ਮੈਂ ਲੋਕ ਜਿਹੜੇ ਮੇਰੇ ਬੱਚੇ ਜੇਲ੍ਹਾਂ 'ਚ ਨੇ ਮੈਂ ਤਾਂ ਇਹੀ ਕਰਾਂ ਕਿ ਮੈਨੂੰ ਕਰ ਲੋ ਉਹਨਾਂ ਗਰੀਬਾਂ ਨੂੰ ਕਿਉਂ ਬਗੇ ਪਰਿਵਾਰਾਂ ਨੂੰ ਕਿਉਂ ਮਾਰ ਰਹੇ ਹੋ ਮੈਨੂੰ ਰੋਕਿਆ ਕਰੀਂ ਪੀਸ ਕਰੋ ਤਾਤਪੇ ਵੀ ਨਹੀਂ ਜਾ ਰਹਾ ਇਤਨਾ ਮੁਝੇ ਵੀ ਪਰ ਲੱਗਦਾ ਜੀ ਕਿ ਪਹਿਲੀ ਵਾਰੀ ਦੋ ਧਿਰਾਂ ਦੀ ਪੁਲਿਸ ਵੀ ਆਪਸ ਚ ਕਿਤੇ ਨਾ ਕਿਤੇ ਤਰ੍ਹਾਂ ਨਾਲ ਹੋ ਗਈ ਲੇ ਮੈਂ ਇਹ ਕਹਿ ਰਹੀ ਆਂ ਵੀ ਇਹ ਐਫ ਆਈ ਆਰਾਂ ਦਰਜ ਜਿੰਨੀਆਂ ਮਰਜ਼ੀ ਕਰ ਲੇ ਮੈਂ ਤਾਂ ਆਪ ਆਇਆ ਸੀ ਵੀ ਕਰ ਲਾਂ ਅੰਦਰ ਭਾਈ ਜਿੰਨਾ ਕਰ ਹੁੰਦਾ ਪਰ ਮੇਰੇ ਵਰਕਰ ਤੇ ਜੇ ਦੇਖੇਗਾ ਮੇਰੀ ਕਿਸੇ ਤੇ ਆਪਣੇ ਉਂਗਲੀ ਉਠਾਏਗਾ ਤਾਂ ਮੈਂ ਇਹ ਬਰਦਾਸ਼ਤ ਨਹੀਂ ਕਰੂੰਗਾ ਉਹਦੇ ਲਈ ਮੈਨੂੰ ਕਿਤੇ ਹੱਦ ਤੱਕ ਜਾਣਾ ਪਵੇ ਆ ਆ ਤਾਂ ਕੰਦਾ ਨਹੀਂ ਨਾ ਇਹ ਤਾਂ ਗੇਟ ਲਾ ਲੈਣਾ ਸੀਐਮ ਬਾਹਰ ਤੋਂ ਨਿਕਲੂਗਾ ਨਾ ਬਾਹਰ ਫੰਕਸ਼ਨ ਚ ਜਾ ਕੇ ਰੋਲ ਫਿਲ ਲੂਗਾ ਕਿਤੇ ਕੀ ਗੱਲ ਆਮ ਬੰਦਾ ਜੇ ਆਮ ਇੱਕ ਵਰਕਰ ਸੀਐਮ ਹਾਊਸ ਨਹੀਂ ਆ ਸਕਦਾ ਸੀਐਮ ਹਾਊਸ ਦੇ ਵਿੱਚ ਇਕੱਲਾ ਬੰਦਾ ਮੈਂ ਮੰਨਦਾ 144 ਧਾਰਾ ਲੱਗਦੀ ਆ 5 ਬੰਦੇ ਨਹੀਂ ਹੋ ਸਕਦੇ ਪਰ ਇੱਕ ਬੰਦਾ ਉਹ ਤੋਂ ਕੀ ਸੀਐਮ ਨੂੰ ਖਤਰਾ ਵੀ ਇਹ ਸੀਐਮ ਜਿਹੜਾ ਕਹਿੰਦਾ ਸੀ ਵੀ ਅਸੀਂ ਸਿਕਿਉਰਿਟੀ ਨਹੀਂ ਲੈਣੀ ਜਿਹੜਾ ਕਹਿੰਦਾ ਸੀ ਜੇ ਅਸੀਂ ਕੋਈ ਗੱਡੀ ਨਹੀਂ ਲੈਣੀ ਅੱਜ ਨੂੰ ਇੱਕ ਮਨਿਸਟਰ ਨੂੰ ਤੋਂ ਵੀ ਖਤਰਾ ਹੋ ਗਿਆ ਉਹ ਸਿਕਿਉਰਿਟੀ ਬ੍ਰੀਚ ਉਹਦੀ ਮਿਨਿਸਟਰ ਇੱਕ ਮੰਤਰੀ ਹੋ ਕੇ ਉਹਦੇ ਨਾਲ ਸਿਕਿਉਰਿਟੀ ਬ੍ਰੀਚ ਹੋ ਗਈ ਸੀਐਮ ਦੀ ਵਾਹ ਜੀ ਵਾਹ ਸੀਐਮ ਸਕੌਚ ਸਾਹਿਬ ਬੱਲੇ ਤੁਹਾਡੇ ਹੁਣ ਤੁਸੀਂ ਕੰਪਲੀਟ ਕਰੋਗੇ ਪਬਲਿਕ ਕੰਪਲੀਟ ਕਰੋਗੇ ਨਾ ਨਹੀਂ ਕੰਪਲੀਟ ਸਰ ਜਿਹੜਾ ਸਿਕਿਉਰਿਟੀ ਆਫੀਸਰ ਨਹੀਂ ਜਿਹੜੇ ਸਿਕਿਉਰਿਟੀ ਦੇਖਦੇ ਆ ਉਹਨਾਂ ਨੇ ਰੋਜ਼ ਆਪਣੇ ਜਿਹੜੀ ਆ ਉਹ ਉਹਦੇ ਬਾਰੇ ਰਿਪੋਰਟ ਦੇਣੀ ਆ ਤੇ ਕੋਈ ਆਫੀਸਰ ਕਿਸੇ ਸਿਕਿਉਰਿਟੀ ਸੈਂਟਰ ਸਿਕਿਉਰਿਟੀ ਨੂੰ ਕਿਉਂ ਰੋਕੇ ਕਿਸੇ ਨਾ ਜੇ ਉਹ ਬਾਹਰਲੇ ਪਾਸੇ ਨੇ ਕਿਸੇ ਫੰਕਸ਼ਨ ਚ ਨਹੀਂ ਗੇ ਸੜਕ ਤੇ ਫਿਰ ਰਹੇ ਆ ਸੜਕ ਤੇ ਉਹ ਸਕਿਉਰਿਟੀ ਨੂੰ ਕਿਉਂ ਬ੍ਰੀਚ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਕਿਉਂ ਅਲੱਗ-ਫਲੱਗ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਇਹ ਬੜਾ ਗੰਭੀਰ ਮਸਲਾ ਏ ਇਹ ਛੋਟਾ ਮਸਲਾ ਨਹੀਂ ਆ ਇਸੇ ਤਰੀਕੇ ਨਾਲ ਪੰਜਾਬ ਪੁਲਿਸ ਹਮੇਸ਼ਾ ਸੀਐਮ ਸਕਿਉਰਿਟੀ ਵਾਪਸ ਲੈ ਕੇ ਹੀ ਅਟੈਕ ਕਰਾਉਂਦੇ ਰਹੇ ਆ ਸਿੱਧੂ ਮੂਸੇਵਾਲੇ ਤੋਂ ਲੈ ਕੇ ਉਹੀ ਕਿਤੇ ਨਾ ਕਿਤੇ ਇਹ ਕੰਮ ਸੀ ਵੀ ਸੀਐਸਰ ਵਾਲਿਆਂ ਨੂੰ ਇਹ ਕੋਸ਼ਿਸ਼ ਕਰ ਰਹੇ ਸੀ ਵੀ ਇਹਨਾਂ ਨੂੰ ਅਲੱਗ ਕਰ ਦਈਏ ਤੇ ਮੈਨੂੰ ਕਿਤੇ ਨਾ ਕਿਤੇ ਕੋਈ ਉਹ ਮੈਨੂੰ ਕੋਈ ਪ੍ਰਵਾਹ ਨਹੀਂ ਉਹ ਕੋਈ ਗੱਲ ਨਹੀਂ ਜੀ ਪਰ ਮੇਰੇ ਵਰਕਰ ਤੇ ੱੱਕਾਂ ਨਹੀਂ ਮੈਂ ਜਿਹੜੇ ਮੇਰੇ ਗਰੀਬ ਵਰਕਰ ਜਿਨ੍ਹਾਂ ਨੂੰ ਇਹਨੇ ਜੇਲ੍ਹ ਚ ਸਿੱਟਿਆ ਹੈ 10 ਤਰੀਕ ਦਾ ਮੇਰੀ ਜ਼ਿੰਮੇਵਾਰੀ ਉਹਨਾਂ ਦੇ ਪਰਿਵਾਰਾਂ ਲਈ ਆ ਮੇਰੀ ਜ਼ਿੰਮੇਵਾਰੀ ਉਹਨਾਂ ਬੱਚਿਆਂ ਲਈ ਆ ਜੇ ਉਹਨਾਂ ਵੱਲ ਇਹ ਝਾਕਣਗੇ ਬੁਰੀ ਨਿਗਾ ਨਾਲ ਮੈਂ ਕਿਸੇ ਹੱਦ ਤੇ ਵੀ ਜਾਊਂਗਾ ਮੈਨੂੰ ਮੇਰੇ ਤੇ ਪਰਚੇ ਕਰੇ ਕੋਈ ਪਰਵਾਹ ਨਹੀਂ ਮੈਂ ਪਿਛਲੀ ਵਾਰ ਵੀ ਜੇਲ੍ਹ ਚ ਗਿਆ ਸੀ ਹੁਣ ਵੀ ਚਲੇ ਜਾਊਂਗਾ ਇਹ ਸੰਘਰਸ਼ ਕਰਨੇ ਹੀ ਪੈਂਦੇ ਆ ਪਰ ਜੇ ਮੇਰੇ ਵਰਕਰ ਵੱਲ ਪੂਰੀ ਨਜ਼ਰ ਨਾ ਦੇਖੂਗਾ ਭਾਜਪੀ ਦੇ ਵਰਕਰ ਵੱਲ ਇਹ ਝਾਕੂਗਾ ਉਦੇ ਲਈ ਮੈਂ ਕਿਸੇ ਚੀਜ਼ ਦੀ ਪਰਵਾਹ ਨਹੀਂ ਕਰੂੰਗਾ ਕਿਸੇ ਹੱਦ ਤੇ ਕੀ ਮੈਂ ਜਾ ਜਾ ਸਕਦਾ ਮੈਂ ਇਹ ਇਹਦੀ ਪੁਲਿਸ ਨੂੰ ਵੀ ਕਹਿਣਾ ਚਾਹੁੰਦਾ ਇਹਦੇ ਅਫਸਰਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਤੁਸੀਂ ਇਹ ਬੇਇਨਸਾਫੀ ਨਾ ਕਰੋ ਇਹ ਪੁਲਿਸ ਰਾਜ ਨਾ ਬਣਾਓ ਇਹ ਪੰਜਾਬ 27 ਤੋਂ ਪਹਿਲਾਂ ਪਹਿਲਾਂ ਹੀ ਇਹਨੇ ਮੁੱਖ ਮੰਤਰੀ ਨਹੀਂ ਰਹਿਣਾ ਇਹਨੇ ਤਾਂ ਚਲੇ ਜਾਣਾ ਤੁਸੀਂ ਉਰੇ ਹੀ ਰਹਿਣਾ ਤੁਸੀਂ ਉਰੇ ਹੀ ਲੋਕਾਂ ਦੀ ਸੇਵਾ ਕਰਨੀ ਆ ਇਸ ਕਰਕੇ ਪੰਜਾਬ ਦੇ ਬੱਚਿਆਂ ਨਾਲ ਯਾਰ ਇੰਨਾ ਧੱਕਾ ਇਹ ਕਹਿੰਦੇ ਆ ਬੜੀ ਤਕਲੀਫ ਵੀ ਜੇ ਕੋਈ ਕੈਨੇਡਾ ਤੋਂ ਅਮਰੀਕਾ ਤੋਂ ਜਿਹੜੇ ਜਹਾਜ਼ ਆ ਰਹੇ ਬੜੀ ਮਾੜੀ ਗੱਲ ਆ ਪਰ ਉਹਨਾਂ ਦੇ ਨਾਲ ਜੇ ਜੋ ਕੁਝ ਤੂੰ ਕਰ ਰਹੇ ਆ ਆਪਣੀਆਂ ਝੇਲਾਂ 'ਚ ਬਈ ਜੋ ਤੂੰ ਮੇਰੇ ਬੀਜੇਪੀ ਦੇ ਵਰਕ ਨਾਲ ਨਾ ਕਰ ਰਿਹਾ ਚੱਕੀ 'ਚ ਬੰਦ ਕਰਕੇ ਰੱਖਿਆ ਦੇ ਬਿੱਟੂ ਜੀ ਉਹ ਤਾਂ ਕਹਿੰਦਾ ਮੇਰੇ ਘਰ ਦੇ ਦਰਵਾਜ਼ੇ ਖੁੱਲ੍ਹੇਗੇ ਆ ਅਸੀਂ ਜਲਦੋਂ ਵੀ ਪ੍ਰਦਰਸ਼ਨ ਕਰਨਾ ਠੀਕ ਹੈ ਜੀ ਦਰਵਾਜ਼ੇ ਇਕੱਲੇ 'ਚ ਕਰ ਲਓ ਜੀ ਹਮੇਸ਼ਾ ਮੈਂ ਤਾਂ ਕੱਲਾ ਆਇਆ ਹਾਂ ਅਧਿਰੇਖ ਹੁਣ ਹੁਣ ਖੁੱਲੇ ਸੀ ਦਰਵਾਜ਼ੇ ਕੰਡੀਆਂ ਤੇ ਮੰਦੂਖਾਂ ਨਾਲ ਖੜੇ ਸੀ ਸਾਰੇ ਅਫਸਰ ਪਰ ਪਤਾ ਨਹੀਂ ਹਲਕੀ ਕਿਹੜੀ ਕਾਰਵਾਈ ਹੋ ਜਾਈਂ ਤੱਕ ਪਹੁੰਚ ਵੀ ਕਿਵੇਂ ਗਿਆ ਅਫਸਰਾਂ ਦੇ ਕਾਰਵਾਈ ਹੋ ਸਕਿਉਰਿਟੀ ਬ੍ਰੀਚ ਇਹ ਸੀਮ ਹੋਂਸ ਤੇ ਕੋਈ ਆ ਸਕਦਾ ਬਾਹਰ ਸੜਕ ਤਾਂ ਇਹਨਾਂ ਦੀ ਨਹੀਂ ਗਈ ਜਿਹੜੀਆਂ ਸੜਕਾਂ ਦੋਨੋਂ ਅੰਟਰਨੈਸ਼ਨਲ ਦੀਆਂ ਨੇ ਪਰ ਉਹ ਕਹਿੰਦੇ ਪ੍ਰੋਟੋਕੋਲ ਹੈ ਜੀ ਇਹ ਕਹਿੰਦੇ ਸੀ ਵੀ ਇਹ ਖੋਲਾਂਗੇ ਸੜਕਾਂ ਅੱਜ ਤੱਕ ਉਹ ਸੜਕ ਨਹੀਂ ਖੁੱਲੀ ਕਿਉਂ ਨਹੀਂ ਖੁੱਲੀ ਪਰ ਪਹਿਲੇ ਪ੍ਰੋਟੋਕੋਲ ਹੈ ਚਲੋ ਉਦਾਂ ਯਾਰ ਕੁਛ ਵੀ ਕਹਿਣ ਮੈਂ ਤਿਆਰ ਹਾਂ ਉਸ ਲਈ ਬਿਟੂ ਬਾਈ ਬਿਟੂ